ਕੀ ਮਸਲਾ ਹੋਇਆ ਜੀ ਇਹ ਅੱਜ ਜੀ ਸਾਨੂੰ ਕਿਵੇਂ 1:30 ਵਜੇ ਸਾਡੇ ਕਲਸਟਰਮ ਚਾ ਦਵਿੰਦਰ ਸਿੰਘ ਪਰ ਨੋਡਲ ਅਸਰ ਦਾ ਫੋਨ ਆਇਆ ਕਿ ਤੇ ਸਰਦਾਰ ਗੁਰਪ੍ਰੀਤ ਸਿੰਘ ਸੋਈਆਂ ਕਲੰਦੇ ਜਿਹੜੇ ਇੱਕ ਕਿਸਾਨ ਆ ਉਹ ਬਹੁਤ ਵਧੀਆ ਕੰਮ ਕਰ ਰਹੇ ਸੀ ਆ ਆਪਣੇ ਆ तकरीबन ਆਪਣੇ ਮਚੀਟਾ ਵਾਲੇ ਕਦੀ ਪਰਾਲੀ ਇਹਨਾਂ ਬਹੁਤ ਕੱਠੀ ਕਰਕੇ ਇਸੇ ਲਗਭਗ ਜੋ ਪਤਾ ਲੱਗਾ ਦੇਖਣ ਤੇ ਵੀ 6 ਤੋਂ 7000 ਮੀਟ੍ਰਿਕ ਟਨ ਪਰਾਲੀ ਸੀ ਜੋ ਕਿ ਸ਼ਾਰਟ ਸਰਕਟ ਕਰਕੇ ਜਦੋਂ ਪਤਾ ਲੱਗਾ ਵੀ ਸੜ ਗਈ ਹੈ ਮੌਕੇ ਤੇ ਆਣ ਕੇ ਸਾਡੇ ਮੋਕੇਤੀ ਬੜੀ ਅਫਸਰ ਡਾਕਟਰ ਕੋ ਸਾਹ ਸਿੰਘ ਜੀ ਮੌਕੇ ਤੇ ਪਹੁੰਚੇ ਆ ਔਰ ਸਾਡਾ ਐਗਰੀਕਲਚਰ ਸਟਾਫ ਸਾਰਾ ਆ ਕੇ ਵੇਖਿਆ ਤੇ ਮੁੜ ਕੇ ਹੀ ਐਸਜੀ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੁੜ ਕੇ ਫਾਇਰ ਬ੍ਰਿਗੇਡ ਭੇਜੇ ਤੇ ਹੁਣ तकरीबन ਦੇਖਿਆ ਤੁਸੀਂ ਦੇਖ ਰਹੇ ਸਾਰਾ तकरीबन ਇਹਨਾਂ ਦਾ ਸਾਰੀ ਪਰਾਲੀ ਜਿੰਨੀ ਇਹਨਾਂ ਦੀ ਮਿਹਨਤ ਕੀਤੀ ਸਾਰੀ ਖਰਾਬ ਹੋ ਗਈ ਤੇ ਇਹਨਾਂ ਨੇ ਮਤਲਬ ਮੈਕਮੇ ਤੋਂ 5 ਬੇਲ ਸਬਸਿਡੀ ਤੇ ਲਈ ਸੀ ਔਰ ਉਹਦੇ ਨਾਲ ਇਹਨਾਂ ਦਾ ਕਾਫੀ ਵੇਖੋ ਇਨਵੈਸਟਮੈਂਟ ਹੋਈ ਆ ਮੈਂ ਸਮਝਦਾ ਵੀ ਲਗਭਗ ਇਹਨਾਂ ਦਾ ਕੋਈ 1.5 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਸਰਕਾਰ ਵੱਲੋਂ ਕੋਈ ਮੁਆਵਜ਼ੇ ਦਾ ਪ੍ਰਬੰਧਨ ਹੈ ਜੀ ਸਰਕਾਰ ਵੱਲੋਂ ਜੀ ਆਪਣੇ ਮਾਨਯੋਗ ਚੀਜ਼ ਸਾਰ ਰਹੇ ਰਿਪੋਰਟ ਲੇਕੇ ਭੇਜਾਂਗੇ ਫਿਰ ਜੋ ਉੱਥੋਂ ਜੋ ਗਾਈਡਲਾਈਨਸ ਅਨਸਾਰ ਜੋ ਕੁਝ ਸਰਕਾਰ ਵੱਲੋਂ ਉਪਰਾਲਾ ਕੀਤਾ ਜਾਏਗਾ ਉਹ ਜ਼ਰੂਰ ਕਿਸਾਨ ਦੀ ਮਦਦ ਕੀਤੀ ਜਾਵੇਗੀ ਔਰ ਅਸੀਂ ਅਪੀਲ ਵੀ ਕਰਾਂਗੇ ਵੀ ਇਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਜ਼ਰੂਰ ਇਹਨਾਂ ਦੀ ਬਾਹ ਫੜਨੀ ਚਾਹੀਦੀ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। ਹਾਂਜੀ ਹਾਂਜੀ ਗੁਰਪ੍ਰੀਤਿਆ ਦੀ ਕੀ ਹੋਇਆ ਹੈ? ਜਾਣੇ ਗੁਰਪ੍ਰੀਤਿਆ ਦੇ ਪਿੰਡ ਕੋਲ ਲਾਫ ਫੇਲ ਮੀਟਾ ਜਿਹੜਾ ਹੁੰਦਾ ਹੈ। ਅੱਜ ਮੇਰੇ ਡੈਮਪਰ ਨੂੰ ਇਹਨਾਂ ਅੱਗ ਲੱਗੀ ਆ। ਕਾਫੀ ਯਾਦੀ ਮਨੋਸਥਾਨ ਦਾ ਸਾਰਾ ਯਾਰ 1.5 ਕਰੋੜ ਦਾ ਨੁਕਸਾਨ ਹੋ ਗਿਆ ਮੇਰਾ। ਨਹੀਂ ਇਹ ਵਜਾ ਕੀ ਹੋਈ ਗਿਆ? ਵਜਾ ਬਿਜਲੀ ਦੇ ਤਾਰਾਂ ਲੱਗਦੀਆਂ ਲੱਗੋ ਜਦ ਜਨਕ ਉੱਠੇ ਆ ਆਪਸੇ ਤਾਕਾ ਮਾਰ ਗਈਆਂ। ਉਹਦੇ ਕਰਕੇ ਰਹੀ। ਤੇ ਫਾਇਰ ਪ੍ਰੋਕੀਡ ਆਈ ਜੇ ਸਮੇਂ ਸਾਰ। ਸਾਰੇ 1.5-2 ਘੰ ਫਿਰ ਕਿਦਾਂ ਕਾਬੂ ਪਾਇਆ ਤੇ ਜਨਾ ਵੀ ਥੋੜਾ ਬੋੜਾ ਪਾਇਆ ਤੁਸੀਂ ਆਪਣੇ ਜਿਹੜਾ ਪਰਿਆਲੇ ਪੰਪੀ ਕੋਰ ਉਹਨਾਂ ਨਾਲ ਕੋਈ ਟੈਂਕਰ ਪਾਣੀ ਦੇ ਆਪਣੇ ਕੋਲ ਇੱਥੇ ਆਖੇ ਜੀ ਉਹਨਾਂ ਨਾਲ ਹਿੱਸਾ ਭਰਨ ਨਹੀਂ ਦਿੱਤਾ ਆ ਅੱਗੇ ਜਾਦੀ ਹੁਣ ਕੀ ਡਿਮਾਂਡ ਕਰਦੇ ਹੋ ਸਹੀ ਡਿਮਾਂਡ ਕਰਦੇ ਜਿਹੜਾ ਸਾਡਾ ਮਤਲਬ ਨਸਾਨ ਹੋਇਆ ਉਹਦਾ ਜੀਦਾ ਜਾਰੀ ਕੀਤੀ ਜਾਵੇ ਜੀ ਇਹ ਨੁਕਸਾਨ ਹੋ ਗਿਆ ਜੀ ਇਹਦਾ ਲੱਖਾਂ ਦਾ ਸਿਆਤਾ ਗਰੀ ਮਾਰ ਇਹਦੇ ਨਾਲ ਹੋ ਗਈ ਜੀ ਬਹੁਤ ਜ਼ਿਆਦਾ ਇਹਨਾਂ ਧੱਕਾ ਆ ਬਚਾਰੇ ਨਾਲ ਇਹਨੂੰ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਚਾਹੀਦਾ ਵੀ ਇਹਨਾਂ ਵਿਚਾਰੇ ਦਾ ਜੋ ਵੀ ਮਾਲੀ ਮਤਿਆ ਇਹਦੀ ਪੂਰੀ ਤੋਂ ਪੂਰੀ ਹੈਲਪ ਕੀਤੀ ਜਾਵੇ ਜਦੋਂ ਮੈਂ ਦਾਰਸ਼ੀ ਦੋ ਮਿੰਟੋਂ ਦਾ ਜਾਨ ਦੋ ਕਰੋੜ ਦਾ ਉੱਪਰ ਦਾ ਜੀ ਇਹਦਾ ਨੁਕਸਾਨ ਹੋ ਗਿਆ ਵਿਚਾਰੇ ਦਾ ਰਾਤ ਦਿਨ ਤਰੀਬ ਨੇ ਮਿਹਨਤ ਕਰਕੇ ਵੇਖੋ ਜੀ ਪਰਾਲੀ ਸਾਰੇ ਗੱਠਾ ਸਾਰੀ ਬੈਲਟ ਇਹਨੇ ਸਾਂਭੀ ਕਿਸ ਨੇ ਇੱਥੇ ਆਪਣੇ ਹਲਕੇ ਦੇ ਵਿੱਚ ਮਜੀਠੇ ਇਲਾਕੇ ਚ ਕਿਸ ਨੇ ਅੱਗ ਨਹੀਂ ਲਾਈ ਜੀ ਸਿਰਫ ਕੀ ਇਹਦੀ ਵਜ੍ਹਾ ਨਾਲ ਆਗਰੀ ਲੱਗੀ ਕੀ ਇਹ ਮੁੰਡਾ ਰਾਤ ਦਿਨ ਮਿਹਨਤ ਕਰਕੇ 2 ਕਰੋੜ ਦੇ ਮਾਲ ਦਾ ਅੱਜ ਇਹਦਾ ਨੁਕਸਾਨ ਹੋ ਗਿਆ ਜੀ ਤੇ ਲਗ ਪੱਕ ਇਹਨੇ 5000 ਏਕੜ ਰਕਬਾ ਇਸ ਇਕੱਲੇ ਮੁੰਡੇ ਨੇ ਪੰਜਾ ਸ਼ਾ ਬੇਲਰਾਂ ਦਾ ਲਾਲ ਟਰੈਕਟਰ ਟਰਾਲੀਆਂ 5 6 10 ਤੇ ਰੋਜ਼ ਦਾ 1.5 ਲੱਖ ਦਾ ਇਹਦਾ ਡੀਜ਼ਲ ਦਾ ਹੀ ਖਰਚਾ ਪਹੁੰਚ ਰਿਹਾ ਹੈ ਡੀਜ਼ਲ ਲਈ ਇੰਨਾ ਵੀ ਇਹਦਾ ਵਿਚਾਰੇ ਦਾ ਰੋਜ਼ ਦਾ 1.5 ਲੱਖ ਤੇ 24000 ਰੁਪਏ ਲੇਬਰ ਦਾ ਖਰਚਾ ਦਾ ਰੋਜ਼ ਦਾ ਚੜਦਾ ਹੈ ਜਿਹੜੀ ਭੜਾਈ ਇਹ ਕਰਦਾ ਹੈ ਵਿਚਾਰਾ ਤੇ ਇਹ ਵੇਖੋ ਜੀ ਇਹਦਾ ਕਿੰਨਾ ਤਕਾ ਹੋ ਗਿਆ ਗਰੀਬ ਨਾਲ ਇਹਨੂੰ ਕਿਹਨੂੰ ਕਰਨਾ ਖਰਚਾ ਰੋਜ਼ ਦਾ ਗਰੀਬ ਨਾਲ ਇੰਨਾ ਤਕਾ ਹੋ ਗਿਆ ਦੱਸੋ ਜੀ ਇਹ ਵਿਚਾਰਾ ਕਿੱਥੇ ਜਾਊਗਾ ਇਹ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨਹੀਂ ਗੁੰਗਰਿਆਂ ਤੇ ਮਿੱਟੀ ਝਾੜਨ ਵਾਲੀ ਗੱਲ ਕਰਨ데요 ਆ ਜਦ ਇਹਨੂੰ ਵਿਚਾਰੇ ਨੂੰ ਕੋਈ ਡੀਸੀ ਸਾਹਿਬ ਇੱਥੇ ਮੌਕੇ ਤੇ ਆਉਂਦੇ ਆਣ ਕੇ ਵੇਂਦੇ ਕਿ ਕੀ ਆ ਭਗਵੰਤ ਸਾਹਿਬ ਸਾਹ ਕਹਿੰਦੇ ਨੇ ਜੀ ਆ ਜੀ ਉਪਰਾਲੀ ਨੂੰ ਨਹੀਂ ਤੇ ਸਾਹਬੋ ਤੇ ਪ੍ਰਾਰੀ ਨੂੰ ਕਿਤਰਾ ਸਾਭੀ ਆ ਜੀ ਪ੍ਰਾਰੀ ਤੇ ਹੁਣ ਨਹੀਂ ਇਹਨਾਂ ਦੇ ਸਰਦ ਲਟਾਂ ਕੰਮ ਕਰਦੀਆਂ ਇਹ ਮਹਿਕਮਾ ਕਿੱਥੇ ਗਿਆ ਜੀ ਮਹਿਕਮਾ ਖਾਮੀਟ ਕੇ ਸੁੱਤਾ ਡੇਢ ਘੰਟੇ ਬਾਅਦ ਫਾਈਬਰ ਗੇਟ ਆਈ ਆ ਇੱਥੇ ਘੱਟੋ ਘੱਟ 6 ਫਾਈਬਰ ਗੇਟ ਹੁੰਦੀਆਂ ਕਿਰਕ ਦੇ ਮਾਹ ਕਾਬੂ ਪੈੜਾ ਜੀ ਉਹ ਲਾਗੇ ਪਿੱਛੇ ਕੋਠੀ ਵੇਖ ਲੋ ਜੀ ਕੋਠੀ ਦੇ ਛੇਕ ਛੇ ਟੁੱਟ ਗਿਆ ਜੀ ਉਹਨਾਂ ਦਾ ਵਿਚਾਰਿਆਂ ਦਾ ਸਾਰਾ ਨੁਕਸਾਨ ਹੋ ਗਿਆ ਜੀ ਇੰਨਾ ਇੰਨਾ ਗਰੀਬ ਮਾਰਨ ਨਾਲ ਇੰਨਾ ਇੰਨਾ ਨਾ ਧੱਕਾ ਆਇਆ ਵਿਚਾਰੇ ਨਾਲ ਵੀ ਇਹ ਕੀਤੀ ਕਿਰਾਏ ਸਾਰੀ ਇਹਦੀ ਮਿੱਟੀ ਚ ਮਿਲ ਗਈ ਜੀ ਜਿੰਨੀਆਂ ਨੇ ਵਿਚਾਰੇ ਨੇ ਮਿਹਨਤ ਕੀਤੀ ਵਾਈਕੂ ਚੱਕਾ ਖਾਲਾ ਵਾਈਕੂ ਦੀ ਫਾਟੇ ਇਹ ਸਰਕਾਰ ਸੁਰਜਨ ਸਿੰਘ ਦੇ ਘਰ ਇਹ ਬੇਜੀ ਸਰਕਟ ਹੋਣ ਦੇ ਕਾਰਨ ਇਕੱਠਾ ਕਿਹੜੀ ਕਿਹੜੀ ਜਗ੍ਹਾ ਹੈ ਇਹ ਸਰਕਾਰ ਸੁਰਜਨ ਸਿੰਘ ਦੀ ਜਗ੍ਹਾ ਜੀ ਇਹ ਪਿੰਡ ਕਿਹੜਾ ਹੈ ਪਿੰਡ ਸਈਆ ਕਲਾ ਕਰੰਟ ਇਹ ਲਈ ਸਰਕਟ ਹੁੰਦੇ ਕਾਰਨ ਅੱਛਾ ਤਾਂ ਕੀ ਨੁਕਸਾਨ ਕੀ ਹੋਇਆ ਨੁਕਸਾਨ ਕਾਫੀ ਹੋ ਗਿਆ ਸਰ ਤੇ 2.5 ਮਹੀਨੇ ਹੋ ਗਏ ਇਹਨਾਂ ਨੂੰ ਇਕੱਠਾ ਪਾਣੇ ਨੂੰ 7-8 ਟਾਈਕਲੇ ਇਹਨਾਂ ਦੇ ਚੱਲਦੇ ਸੀ ਨਾਲ ਲੇਬਰ 2-300 ਬੰਦਾ ਇਹਨਾਂ ਦਾ ਲੱਗਣ ਨੂੰ ਤਾਂ ਹੀ ਜਿਹੜਾ ਟਰੈਕਟਰ ਦੀ ਲੇਬਰ ਸਾਰਾ ਕੁਝ ਡੀਜ਼ਲ ਵੀ ਆਪਣੇ ਕੋਲੋਂ ਹੀ ਨਾ ਭੋਕਿਆ ਤੇ ਸਰਕਾਰ ਦਾ ਕੋਈ ਅਧਿਕਾਰੀ ਨਹੀਂ ਅਜੇ ਪਹੁੰਚਿਆ ਜਾਂ ਅਸੀਂ ਕਦੇ ਪਰਾਲੀ ਨੂੰ ਆ ਕੇ ਲਾਉਨੇ ਆ ਉਹ ਨੇਰੀ ਪਰਾਲੀ ਨੂੰ ਕਦੇ ਮਾੜੀ ਜੀ ਕਨਾਲ ਖਾਂ ਨੂੰ ਆ ਕੇ ਲਾਉਣੇ ਆ 5-5 ਫਾਇਰ ਵਗੇਡਾਂ 100 ਸਨੀਆ ਗੱਡੀਆਂ ਆ ਤੇ ਸੱਜੋ ਵੀ ਨਾਲ ਐਸਪੀ ਸਾਰੇ ਥਾਨਕੇ ਤਰਕੇ ਕੱਟਣ ਦੀ ਕੋਸ਼ਿਸ਼ ਕਰਦੇ ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੋ ਕਿ ਕਾਫੀ ਨੁਕਸਾਨ ਹੋ ਚੁੱਕਾ ਹੈ ਫਾਇਰ ਬਗੇਟ ਆਈ ਆ ਉਹ ਤਾਂ 5000 ਲੀਟਰ ਪਾਣੀ ਨਿਕਲਿਆ ਸਾਰਾ ਉਹਨਾਂ ਅਸੀਂ ਕਿਸੇ ਢੇਰੇ ਤੋਂ ਭਰ ਕੇ ਦਿੱਤਾ ਹੈ ਪਾਣੀ 1 ਘੰਟੇ ਬਾਅਦ ਪਾਣੀ ਭਰ ਕੇ ਢੇਰ ਆਏ ਨੇ ਤੇ 1.5 ਘੰਟੇ ਬਾਅਦ ਕੀ ਆਏ ਸੀ ਕਾਫੀ ਨੁਕਸਾਨ ਹੋ ਚੁੱਕਾ ਮੈਂ ਸਰਕਾਰ ਨੂੰ ਇਹੋ ਅਪੀਲ ਕਰਦਾ ਵੀ ਇਹਨਾਂ ਦੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਜਿੱਥੇ ਵੀ ਪਿੰਡ ਦਾ ਸੰਯੋਗ ਹੋਊਗਾ ਪਿੰਡ ਸੰਯੋਗ ਦਊਗਾ ਸਾਰਾ ਜਿਹੜੇ ਵੀ ਨਗਰ ਕੀਰਤਨ ਦੇ ਵਿੱਚ ਜਿੰਨੇ ਮੇਰੇ ਵੀਰ ਸੱਜਣ ਗੁਰਪ੍ਰੀਤ ਦੇ ਵੀਰ ਨਾਲ ਹੀ ਜਿੰਨੇ ਵੀ ਆਏ ਸਾਰੀ ਨਗਰ ਕੈਂਟ ਦੇ ਵਿੱਚ ਟਰੇਟ ਵੀ ਲੱਗੇ ਸੀ ਪਾਣੀ ਸੁੱਟਣ ਨੂੰ ਉਹ ਵੀ ਆਏ ਵੀਰ ਕਾਫੀ ਹਵਾ ਦੇ ਕਾਰਨ ਬਹੁਤ ਥੱਕਦਾ ਨੁਕਸਾਨ ਹੋ ਗਿਆ ਲੱਗੇ ਮੇਰੇ ਵੀਰ ਦਾ ਘਰ ਵੀ ਆ ਉਹਨੂੰ ਕਾਫੀ ਨੁਕਸਾਨ ਟੇੜਾ ਵੜ ਗਿਆ ਦੂਜੇ ਸ਼ੀਸ਼ੇ ਟੁੱਟ ਗਏ ਆ ਤੇ ਕਾਫੀ ਨੁਕਸਾਨ ਹੋਇਆ ਅਜੇ ਤੱਕ ਕੋਈ ਅਧਿਕਾਰੀ ਪੁਲਿਸ ਦਾ ਨਹੀਂ ਪਹੁੰਚਿਆ ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ ਕਿੰਨਾ ਦਾ ਘਰ ਆ ਜਿਹਦਾ ਨੁਕਸਾਨ ਹੋਇਆ ਹਿੰਦੂ ਸਿੰਘ ਕਪੂਰ ਸਿੰਘ ਕਪੂਰ ਸਿੰਘ ਦਾ ਘਰ ਜੀ ਇਹਦਾ ਨਸਾਰ ਅੰਦਰ ਕੀ ਹੋਇਆ ਸ਼ੀਸ਼ੇ ਟੁੱਟ ਗਏ ਉਹ ਇੱਕ ਕਦਮ ਤੇ ਪਹੁੰਚਿਆ ਜਿਹੜਾ ਇਹਨਾਂ ਦੀ ਫ੍ਰੀਜ ਦੇ ਵਿੱਚ ਪਾਣੀ ਉਹ ਵੀ ਗਰਮ ਹੋ ਗਿਆ ਜਿਵੇਂ ਵੇਖੋ ਕੰਦਾਂ ਨੂੰ ਇੰਨੀ ਤੁਹਾ ਭਰਿਆ ਪਿਆ ਸਾਰਾ ਪਰਿਵਾਰ ਵੇਖੋ ਅਰੇ ਵੇਖੋ ਮੇਰੇ ਵੀਰ ਵੀ ਕਿੰਨੇ ਸਾਰੇ ਦਰਸ਼ਕ ਤੇ ਵੇਖਣਦੇ ਆ ਵੇਖੋ ਕਿੰਨੀ ਦੁੱਖदाई ਘਟਨਾ ਆ ਸਾਰੇ ਵੀਰੋ ਵੇਖੋ ਉਹਨਾਂ ਦੇ ਘਰ ਦੇ ਨਿੱਕੇ ਨਿੱਕੇ ਜੀਵ ਧੂਏ ਦੇ ਵੇਖੋ ਸਰਦਾਰ ਜੀ ਹਾਉ ਸਈਆਂ ਤੁਹਾਨੂੰ ਨਿੱਕੇ ਨਿੱਕੇ ਜੀਵ ਵੇਖੋ ਸਾਰੇ ਹਾਂਜੀ ਵਾਈ ਗੁਰ ਜਿੱਕਾ ਕਾਲ ਸਾਹਿਬ ਵਾਈ ਗੁਰ ਜਿੱਕੀ ਖਤੇ ਸਰਦਾਰ ਸੁਖਮ ਸਿੰਘ ਦਾ ਬੇੜਾ ਬਹੁਤ ਜਾਨੀ ਮਿਹਨਤ ਦੇ ਸੱਤ ਟਰੈਕਟਰ ਉਹ ਦੂਜੇ ਇਕੱਠਾ ਬੰਨਣ ਵਾਲੇ ਹੋਰ ਵੀ ਕਈ ਸੰਦ ਬਣਾਏ ਆ ਉਦੋਂ ਮੈਡਮ ਜੀ ਆਣ ਕੇ ਇਹਨੂੰ ਸ਼ਾਬਾਸ਼ ਵੀ ਦਿੰਦੇ ਰਹੇ ਆ ਇਹ ਸ਼ਾਬਾਸ਼ ਪੁੱਤਰਾ ਜਿੰਨੀਆਂ ਕੱਟਾਂ ਬਣਾਏਗਾ ਤੇਰੇ ਨਾਲ ਸੰਯੋਗ ਕਰਦੇ ਆ ਆਣ ਕੇ ਇਹਨਾਂ ਦੇ ਘਰੋਂ ਚਾਹ ਵੀ ਪੀਂਦੇ ਰਹੇ ਆ ਅੱਜ ਦੁੱਖ ਦੀ ਘਟਨਾ ਹੋਈ ਆ ਜਾਦੀ ਕੋਈ ਨਹੀਂ ਪਹੁੰਚਿਆ ਜੀ ਬਹੁਤ ਜਿਆਦਾ ਦੁਖਦਾਈ ਘਟਨਾ ਸਾਰਿਆਂ ਨੂੰ ਫੋਨ ਕੀਤਾ ਕੋਈ ਜਾਂਦਾ ਮੇਰੀ ਤਬਰੀਲੀ ਹੋ ਗਈ ਆ ਕੋਈ ਜਾਂਦੇ ਅਜੇ ਛੁੱਟੀ ਨੇ ਆ ਕੋਈ ਜਾਂਦੇ ਸਰਦਾਰ ਖਤਵਾਂ ਦਮਾਨ ਦੇ ਨਾਲ ਹੀ ਗਏ ਨੇ ਉਲਤੇ ਰਾਜਾ ਸੰਸੀ ਆਏ ਨੇ ਕੋਈ ਜਾਂਦਾ ਦਮ ਤਰਨ ਗਏ ਆ ਇਹ ਵੇਖੋ ਵੀ ਇਲੈਕਸ਼ਨ ਦੇ ਵਿੱਚ ਵੀ ਜੂੜੀਆਂ ਲੱਗੀਆਂ ਜੂੜੀ ਦੌਰਾਨ ਵੇਖੋ ਕਿੰਨੀ ਘਰਾਂ ਵਾਪਰੀ ਆ ਤੇ ਜੂੜੀ ਛੱਡ ਕੇ ਵੀ ਆ ਸਕਦੇ ਆ ਸਰਕਾਰ ਚਲੀ ਜਾਂਦੀ ਡੇਰਾ ਮਲਾਜ ਹੁੰਦਾ ਪਰ ਇਹ ਡਿਊਟੀ ਆ ਐਚ ਡੀ ਐਮ ਬੈਡਰ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ ਜਾਂ ਡੀ ਸੀ ਸਾਹਿਬ ਨੂੰ ਪਹੁੰਚਣਾ ਚਾਹੀਦਾ ਇੱਥੇ ਆਣ ਕੇ ਵੇਖ ਕੇ ਇਹ ਦੁਖ ਭਰੀ ਘਟਨਾ ਦੇ ਵਿੱਚ ਸਹਿਯੋਗ ਕਰਨ ਸਾਡਾ ਬਹੁਤ ਜਿਆਦਾ ਸਾਰੇ ਪਿੰ ਨਗਰ ਕੀਰਤਨ ਨਿਕਲ ਰਿਹਾ ਸੀ ਅੱਜ ਨਗਰ ਕੀਰਤਨ ਦੇ ਵਿੱਚ ਵੀ ਸੰਗਤ ਸਾਰੀ ਆਣ ਕੇ ਸੰਯੋਗ ਦਿੱਤੀ ਜੀ ਫਾਇਰ ਬਗੇੜ 1 ਘੰਟੇ ਬਾਅਦ ਪਹੁੰਚੀ ਆ ਉਹਦੇ ਵਿੱਚ 5000 ਲੀਟਰ ਪਾਣੀ ਨਿਕਲਿਆ ਸਾਰਾ ਹੁਣ ਦੂਜੀ ਫਾਇਰ ਬਗੇੜ ਕਿਸੇ ਡੇਰੇ ਤੋਂ ਘਰ ਚ ਲੈ ਆਂਦੀ ਆ ਉਹ ਹੁਣ ਘਰ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹਨੂੰ ਬਚਾਉਣ ਦੇ ਕੰਮ ਦਾ ਠੰਡੀਆਂ ਕਰੰਡੇ ਨੇ ਉਹ ਮੇਰੇ ਵੀਰੋ ਜਿਹੋ ਪੱਤਰਕਾਰ ਮੇਰੇ ਵੀਰ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਇਹਨਾਂ ਦੇ ਗਾੜੀ ਹੱਥ ਜੋੜਦੇ ਹਾਂ ਸਰਕਾਰ ਨੂੰ ਕਹਿੰਦੇ ਹਾਂ ਕਿ ਵਾਅਦਾ ਤੋਂ ਵਾਅਦਾ ਇਹਨਾਂ ਦੀ ਸਿਹਤ ਹੈਗੀ ਜੀ ਜਾਵੇ ਤੁਹਾਡੀ ਕੀ ਕੀ ਡਿਮਾਂਡ ਹੈ ਆਉਣ ਫਿਰ ਹਾਂਜੀ ਇਹ ਮੰਗ ਕਰਦੇ ਸਰਕਾਰ ਤੋਂ ਨੇ ਦੇਖੋ ਜੀ ਕਿੰਨਾ ਮਹੀਨੇ ਦੀ ਕਮਾਈ ਹੈ ਵੀਰ ਦੀ ਸਾਡੇ ਦੀ ਜਿਉਂ ਖੇਤੀ ਉਹ ਝੋਨੇ ਦੀ ਖਤਮ ਹੋਈ ਆ ਬਿੱਲਰ ਫੇਰ ਕੇ ਉਹ ਸਾਰਾ ਕੁਝ ਕਰਕੇ ਇਕੱਠਾ ਬੰਨ ਕੇ ਕੱਟੀਆਂ ਕਰਕੇ ਜੱਟ ਜੀਵੀਦਾਰ ਦੇ ਕਹਿ ਕੇ ਵੀ ਚਲੋ ਪਰਾੜੀ ਨੂੰ ਆਗਣਾ ਲਾਇਓ ਇਹ ਗੁਰਤੀ ਵੀਰ ਮੇਰਾ ਰਾਤ ਜਾ ਕੇ ਜਟਾਲੇ ਘਰ ਕਹਿੰਦਾ ਹੁੰਦਾ ਸੀ ਪਰਾੜੀ ਨੂੰ ਆਗਣਾ ਲਾਇਓ ਇਹ ਮੈਂ ਚਲੋ ਜੀ ਇਹ ਆ ਵੀਰ ਨੇ ਸਾਰਿਆਂ ਨੇ ਸੰਯੋਗ ਦਿੱਤਾ ਘਟੋ ਘਟ ਵੀਰ ਨੇ 22 300 ਕਿੱਲੇ ਦੀਆਂ ਇਕੱਠਾਂ ਬੰਨ੍ਹ ਕੇ ਜਮਾਂ ਕੀਤੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਦੋਂ ਮੈਡਮ ਨਾਲ ਸੀਮਾ ਰੋਹ ਜਾਣ ਕੇ ਤੇ ਘਰ ਆਣ ਕੇ ਚਾਹ ਪੀਂਦੇ ਸੀ ਐਸਫੀਓ ਸਾਹਿਬ ਵੀ ਸਾਰੇ ਜਿੰਨੇ ਖੁੱਸ ਮੈਗਨਾ ਜਿੰਨੇ ਖੇਤੀਬਾੜੀ ਦੇ ਮੈਗਨਾ ਸਾਰੇ ਆਉਂਦੇ ਰਹੇ ਜਿਹੜੇ ਆ ਵੀ ਬਹੁਤ ਵਧੀਆ ਕੁਤਰਾ ਕੰਮ ਕਰਦੇ ਆ